ਹਾਂਜੀ ਸਾਥੀਓ, ਅੱਜ ਅਸੀਂ ਪਿੰਡ ਸੰਤਾਵਾਲੀ ਪਹੁੰਚੇ ਹਾਂ, ਜੋ ਕਿ ਹਰਿਆਣੇ ਸਰਸੇ ਜ਼ਿਲ੍ਹੇ ਦਾ ਇਹ ਪਿੰਡ ਆ, ਪਿੰਡ ਸੰਤਾਵਾਲੀ। ਇੱਥੇ ਅੱਜ ਤੀਆਂ ਦਾ ਪ੍ਰੋਗਰਾਮ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੱਛੇ ਭੈਣਾਂ ਨੱਚ ਰਹੀਆਂ ਤੇ ਉਹ ਜੇ ਪੁਰਾਣਾ ਵਿਰਸਾ ਸਾਡੇ ਨੂੰ ਯਾਦ ਕੀਤਾ ਅੱਜ ਇਸ ਪਿੰਡ ਦੇ ਵਿੱਚ, ਜੋ ਦੱਸਣ ਮੁਤਾਬਕ ਇਹ ਭੈਣਾਂ ਨੇ ਦੱਸਿਆ, ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇੱਥੇ ਪਹਿਲੀ ਵਾਰੀ ਤੀਆਂ ਮਨਾਈਆਂ ਗਈਆਂ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ। ਇਹ ਸਾਡਾ ਵੀਰ ਜਸਵਿੰਦਰ ਸਿੰਘ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸੀ। ਉਸ ਦੇ ਨਾਲ ਪਿੰਡ ਦੀ ਪੰਚਾਇਤ ਨੇ, ਉੱਥੋਂ ਦੇ ਨੌਜਵਾਨਾਂ ਨੇ ਸਾਥ ਦਿੱਤਾ ਤੇ ਇਹ ਤੀਆਂ ਦਾ ਮੇਲਾ ਅੱਜ ਮਨਾ ਰਹੇ ਨੇ।
ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਨੂੰ ਅਸੀਂ ਲੱਖ ਲੱਖ ਸ਼ੁਕਰ ਮਨਾਈਏ, ਹੱਥ ਜੋੜ ਕੇ ਕਰੀਏ ਬੇਨਤੀ, ਚਰਨੀਂ ਸ਼ੀਸ਼ ਨਵਾਈਏ, ਆਏ ਹੋਏ ਸੱਜਣਾਂ ਦੀ ਧੂੜ ਮੱਥੇ ਨੂੰ ਲਾਈਏ, ਆਏ ਹੋਏ ਸੱਜਣਾਂ ਦੀ ਧੂੜ ਮੱਥੇ ਨੂੰ ਲਾਈਏ, ਆਏ ਹੋਏ ਸੱਜਣਾਂ ਦੀ ਧੂੜ ਮੱਥੇ ਨੂੰ ਲਾਈਏ। ਛੜਿਆਂ ਬਾਝ ਨਾ ਪਿੱਪਲ ਸੌਂਦੇ, ਵੰਗਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਮੇਰਾ ਬੇਰ ਲਿਆਇਆ ਸੋਰ ਲਿਆ, ਸੱਸ ਮੇਰੀ
ਦਾਲ ਮੁੰਡਿਆ ਵੇ ਰੋਟੀ ਆਊ ਮੇਰੇ ਚਾਅ ਦੇ ਨਾਲ,
ਮੁੰਡਿਆ ਰੋਟੀ ਆਊ ਮੇਰੇ ਚਾਅ ਦੇ ਨਾਲ ਮੁੰਡਿਆ।
ਵੇ ਕੁੜੀਏ ਨੀ ਤੂੰ ਦਾਲ ਨੀ ਧਰਨੀ, ਮੰਗਣੀ ਨੀ ਰੋਟੀ ਆਊ ਸਬਜ਼ੀ ਦੇ ਨਾਲ।
ਹੈਲੋ, ਤੈਨੂੰ ਧੁੱਪ ਲੱਗਦੀ
ਨੀ, ਦੇ ਘਰ ਤੂੰ ਪਰਾਹੁਣਾ ਜਾਣਾ ਵੇ ਛੋਲੇ
ਰੰਗੀ ਪੱਗ ਵਾਲਿਆ।
ਹਾਂਜੀ ਦੋਸਤੋ, ਜੇ ਇੱਕ ਪਾਸੇ ਦੇਖੀਏ ਕਿ ਇੱਥੋਂ ਦੀਆਂ ਧੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ ਇਹ ਤੀਆਂ ਦਾ ਮੇਲਾ ਮਨਾਇਆ, ਉਹਨਾਂ ਨੇ ਨੱਚਿਆ ਟੱਪਿਆ ਇੱਥੇ ਪਿੰਡ ਦੇ ਸਕੂਲ ਦੇ ਵਿੱਚ, ਜਿੱਥੇ ਕਿ ਇਹ ਤੀਆਂ ਮਨਾਈਆਂ ਗਈਆਂ, ਮੇਲਾ ਮਨਾਇਆ ਗਿਆ। ਉਹਨਾਂ ਭੈਣਾਂ ਨੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕੀਤਾ ਹੈ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਉਹ ਕਹਿੰਦੀ ਹੈ ਕਿ ਬਹੁਤ ਸਮਾਂ ਪਹਿਲਾਂ ਇਹ ਜਿਹੜਾ ਵਿਰਸਾ ਅਲੋਪ ਹੋ ਚੁੱਕਿਆ ਸੀ, ਉਹ ਦੁਬਾਰਾ ਉਸ ਵੀਰਾਂ ਨੇ ਯਾਦ ਕਰਵਾਇਆ, ਸਾਨੂੰ ਇਹ ਜੋੜਨ ਦੀ ਕੋਸ਼ਿਸ਼ ਕੀਤੀ ਕਿ ਇਹ ਭੈਣਾਂ ਨੂੰ ਫੇਰ ਆਜ਼ਾਦ ਹੋਣਾ ਚਾਹੀਦਾ, ਕਿਉਂਕਿ ਜੇਕਰ ਉਹ ਸਮਿਆਂ ਦੇ ਕੁਝ ਸਮਾਂ ਪਹਿਲਾਂ ਜੋ ਦੱਸਣ ਮੁਤਾਬਕ ਕਿ ਕਿਵੇਂ ਮਰਦ ਪ੍ਰਧਾਨ ਦੇਸ਼ ਸੀ ਇਹ ਭਾਰਤ, ਕਿ ਅੱਜ ਵੀ ਬੇਸ਼ੱਕ ਬਹੁਤ ਲੋਕ ਚਾਹੁੰਦੇ ਕਿ ਮਰਦ ਪ੍ਰਧਾਨ ਦੇਸ਼ ਹੋਣਾ ਚਾਹੀਦਾ, ਜੇ ਔਰਤਾਂ ਆਜ਼ਾਦ ਹੋਈਆਂ ਤੇ ਉਹਦੇ ਵਿੱਚ ਔਰਤਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ, ਔਰਤਾਂ ਨੇ ਸੰਘਰਸ਼ ਕੀਤਾ, ਤਾਂ ਇਸ ਕਰਕੇ ਔਰਤਾਂ ਬਾਅਦ ਵਿੱਚ ਆਜ਼ਾਦੀ ਉਹਨਾਂ ਨੂੰ ਮਿਲੀ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਸਾਡੀਆਂ ਕਿਵੇਂ ਨੱਚਦੀਆਂ ਟੱਪਦੀਆਂ। ਇਹ ਸਾਡਾ ਪੰਜਾਬੀ ਵਿਰਸਾ ਏ। ਇਹ ਕੁਛ ਸਮਾਂ ਪਹਿਲਾਂ ਜੋ ਅਲੋਪ ਹੋ ਚੁੱਕਾ ਸੀ, ਹੁਣ ਫੇਰ ਤੋਂ ਕਾਫੀ ਜਗ੍ਹਾਵਾਂ 'ਤੇ ਦੇਖਿਆ। ਇਹ ਜੋ ਪੰਜਾਬੀ ਏਰੀਆ ਏ, ਸਰਸਾ ਜ਼ਿਲ੍ਹਾ ਏ, ਪੰਜਾਬੀ ਬੈਲਟ ਹੈ, ਇੱਥੇ ਕਈ ਪਿੰਡਾਂ ਦੇ ਵਿੱਚ ਤੀਆਂ ਹੁਣ ਮਨਾਈਆਂ ਜਾ ਰਹੀਆਂ, ਜਿਵੇਂ ਕਿ ਗੁਰਦੇਵ ਇੰਡੋਰ ਸਟੇਡੀਅਮ ਤੋਂ ਇਹ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਪਹਿਲ ਜਿਨ੍ਹਾਂ ਨੇ ਕੀਤੀ ਸੀ ਇਹ ਤੀਆਂ ਦੀ, ਉੱਥੇ ਹਰ ਸਾਲ ਮਨਾਈਆਂ ਜਾ ਰਹੀਆਂ। ਉਵੇਂ ਹੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿੱਥੇ ਪੰਜਾਬੀ ਬੈਲਟ ਆ, ਉਹਨਾਂ ਨੇ ਵੀ ਇਹ ਤੀਆਂ ਮਨਾਉਣੀਆਂ ਦੁਬਾਰਾ ਤੋਂ ਚਾਲੂ ਕੀਤੀਆਂ। ਤੁਸੀਂ ਦੇਖ ਸਕਦੇ ਹੋ ਇਹਨਾਂ ਭੈਣਾਂ ਦੇ ਚਿਹਰਿਆਂ 'ਤੇ ਕਿੰਨੀ ਖੁਸ਼ੀ ਆ, ਧਰਤੀ ਪੈਰ ਨਹੀਂ ਲੱਗਦੇ। ਇਹ ਤੁਸੀਂ ਪਿੰਡ ਸੰਤਾਵਾਲੀ ਦੀਆਂ ਤਸਵੀਰਾਂ ਦੇਖ ਰਹੇ ਹੋ।
ਜੋ ਕਿ ਹਰਿਆਣੇ ਸਰਸੇ ਜ਼ਿਲ੍ਹੇ ਦਾ ਪਿੰਡ। ਅਸੀਂ ਦੁਬਾਰਾ ਦੱਸ ਦਈਏ ਕਿ ਭੈਣਾਂ ਸਾਡੀਆਂ ਨੱਚ ਰਹੀਆਂ, ਇਹ ਬਹੁਤ ਵਧੀਆ ਗੱਲ ਆ ਕਿ ਅਸੀਂ ਉਮੀਦ ਕਰਦੇ ਕਿ ਇਹ ਵਿਰਸੇ ਨੂੰ ਐਵੇਂ ਹੀ ਕਾਇਮ ਰੱਖਿਆ ਜਾਵੇ।
ਨਾ ਰਹਿ ਗਏ ਬਲਦ, ਰਹਿ ਗਈਆਂ ਬੱਸਾਂ ਕਾਰਾਂ। ਉਹ ਰਹਿ ਗਈ ਨਾ ਪਹਿਲੋਂ ਵਰਗੀ ਦੁਨੀਆ, ਰੋਂਦੀਆਂ ਮੁਟਿਆਰਾਂ। ਉਹ ਕਰਦੀਆਂ ਲੁਕ ਲੁਕ ਪਿਆਰ, ਸਾਡਾ ਸੱਭਿਆਚਾਰ ਵੀ ਲੁਕ ਲੁਕ ਰੋਂਦਾ ਏ। ਸਾਡਾ ਸੱਭਿਆਚਾਰ ਲੁਕ ਲੁਕ ਰੋਂਦਾ ਏ।
ਹਾਂਜੀ ਦੋਸਤੋ, ਇਹ ਕੁੜੀਆਂ, ਨਿੱਕੀਆਂ ਬੱਚੀਆਂ, ਸਾਡੀਆਂ ਭੈਣਾਂ, ਇਹ ਕਿੱਕਲੀ ਪਾ ਰਹੀਆਂ। ਕੁਛ ਸਮੇਂ ਪਹਿਲੋਂ ਅਸੀਂ ਵੀ ਜੋ ਦੇਖਦੇ ਆ ਕਿ ਅੱਜ ਵੀ ਭੈਣਾਂ, ਜਦੋਂ ਕਿ ਜਿਨ੍ਹਾਂ ਨੇ ਪੰਜਾਬੀ ਵਿਰਸੇ ਦਾ ਥੋੜ੍ਹੀ ਨੌਲੇਜ ਹੋਵੇ, ਭੈਣਾਂ ਵੀ ਕਿੱਕਲੀ ਪਾ ਰਹੀਆਂ ਸੀ। ਦੋ ਬੁੜ੍ਹੀਆਂ ਆਪਸ ਵਿੱਚ ਦੋਵੇਂ ਹੱਥ ਫੜ ਕੇ, ਆਹ ਤੁਸੀਂ ਦੇਖ ਸਕਦੇ ਹੋ ਇੱਧਰ ਦੂਜੇ ਪਾਸੇ ਕਿ ਕਿਵੇਂ ਪਿੱਪਲਾਂ ਨਾਲ ਪੀਂਘਾਂ, ਜਿਵੇਂ ਦੱਸਦੇ ਬਜ਼ੁਰਗ ਕਿ ਪਿੱਪਲਾਂ ਨਾਲ ਪੀਂਘਾਂ ਪਾਈਆਂ ਜਾਂਦੀਆਂ ਸੀ। ਸਾਉਣ ਦੇ ਮਹੀਨੇ ਕਿੱਕਲੀ ਪੀਂਘਾਂ ਪੈਂਦੀਆਂ ਸੀ, ਜਿਵੇਂ ਪਿੱਪਲੀ ਪੀਂਘਾਂ ਪੈਂਦੀਆਂ ਸੀ ਤੇ ਉਹ ਪੀਂਘਾਂ ਇਹ ਝੂਟ ਰਹੀਆਂ ਸਾਡੀਆਂ ਭੈਣਾਂ ਪਿੰਡ ਸੰਤਾਂ ਵਾਲੀ ਦੀਆਂ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਪੰਜਾਬੀ ਵਿਰਸਾ ਕਿਤੇ ਨਾ ਕਿਤੇ ਅਸੀਂ ਫੇਰ ਕਹਿ ਦਈਏ ਅਲੋਪ ਹੋ ਚੁੱਕਿਆ ਸੀ। ਬੜੀ ਖੁਸ਼ੀ ਦੀ ਗੱਲ ਆ ਪੰਜਾਬੀਆਂ ਵਾਸਤੇ ਖਾਸ ਕਰ ਕਿ ਇਹ ਦੁਬਾਰਾ ਵਿਰਸਾ ਦੁਬਾਰਾ ਉਜਾਗਰ ਹੋ ਰਿਹਾ। ਬਹੁਤ ਸਾਡੇ ਨੌਜਵਾਨ ਜਾਗਰੂਕ ਹੋ ਰਹੇ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਜਿਵੇਂ ਜਿਵੇਂ ਅਸੀਂ ਵਿਰਸੇ ਤੋਂ ਦੂਰ ਹੋਏ, ਉਵੇਂ ਉਵੇਂ ਸਾਡਾ ਕਿੰਨਾ ਨੁਕਸਾਨ ਵੀ ਹੋਇਆ ਏ, ਕਿਵੇਂ ਨਸ਼ਿਆਂ 'ਚ ਵਾੜ ਦਿੱਤਾ ਇਹਨਾਂ ਸਰਕਾਰਾਂ ਨੇ, ਕਿਵੇਂ ਨੌਜਵਾਨਾਂ ਦੇ ਨੁਕਸਾਨ ਹੋਏ।
ਦੀਪ ਸਿੰਘ ਜੀ। ਬਾਬਾ ਜੀਵਨ ਸਿੰਘ ਟਰੱਸਟ ਵੱਲੋਂ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾਂਦੀਆਂ ਨੇ। ਹਾਂਜੀ, ਆਓ ਆਂਟੀ ਜੀ। ਜਿਨ੍ਹਾਂ ਨੇ ਸਭ ਤੋਂ ਵਧੀਆ ਪਰਫਾਰਮੈਂਸ ਕੀਤਾ ਹੈ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਦੂਸਰਾ ਨੰਬਰ ਬੱਚੀ ਜਸਪ੍ਰੀਤ ਕੌਰ, ਜਿਹਨੇ ਸਭ ਤੋਂ ਵਧੀਆ ਗਿੱਧੇ ਵਿੱਚ ਬੋਲੀਆਂ ਪਾਈਆਂ ਸੀ। ਆਓ ਜੀ। ਤੀਸਰਾ ਨਾਮ ਨੂਰ, ਨਿੱਕੀ ਜਿਹੀ ਬੱਚੀ ਜਿਹਨੇ ਬਹੁਤ ਹੀ ਸੋਹਣਾ ਗਿੱਧਾ ਕੀਤਾ ਤੇ ਡਾਂਸ ਕੀਤਾ। ਨਹੀਂ ਆ, ਕੁੜੀਆਂ ਆ। ਹਾਂਜੀ, ਕੁੜੀਆਂ ਲੇਡੀਜ਼ ਨੂੰ ਤਾਂ ਬਸ। ਹਾਂਜੀ, ਦੋ। ਆ ਜਾਓ ਪਿੱਛੇ। ਤੇ ਸਭ ਤੋਂ ਵਧੀਆ ਇਹਨਾਂ ਨੇ ਬਹੁਤ ਹੀ ਸੋਹਣਾ ਡਾਂਸ ਕੀਤਾ ਸੀ। ਲਓ ਜੀ, ਇਹ ਸਰਪੰਚਨੀ ਸਾਹਿਬਾ ਵੱਲੋਂ ਆ। ਜੋੜੀ ਆ ਹੀਰ ਰਾਂਝਾ, ਇਹਨਾਂ ਦੋਵਾਂ ਨੇ ਵੀ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ।
ਤੋਂ ਵੀ ਵਧੀਆ ਅਸੀਂ ਪ੍ਰੋਗਰਾਮ ਕਰਵਾ ਸਕੀਏ, ਸਾਡੇ ਸਾਰੇ ਹੀ ਸਹਿਯੋਗ ਦੇ ਨਾਲ ਅਸੀਂ ਅੱਗੇ ਤੋਂ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਵਾ ਸਕੀਏ। ਸਾਡਾ ਸਾਥ ਪਲੀਜ਼ ਐਵੇਂ ਹੀ ਦੇਣਾ। ਹਾਂਜੀ ਸਰਪੰਚਨੀ ਸਾਹਿਬਾ ਜੀ, ਤੁਸੀਂ ਵੀ।
ਬਹੁਤ ਵਧੀਆ ਪ੍ਰੋਗਰਾਮ ਹੋਇਆ। ਸਭ ਨੇ ਬਹੁਤ ਵਧੀਆ ਕੀਤਾ, ਸਾਰੇ ਬੱਚਿਆਂ ਨੇ, ਲੇਡੀਜ਼ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਬਸ ਜੀ, thank you.
ਸਾਰਿਆਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਬਹੁਤ ਹੀ ਧੰਨਵਾਦੀ ਹਾਂ ਅਸੀਂ ਸਾਰੇ ਬੀਬੀਆਂ, ਬੱਚੀਆਂ, ਭੈਣਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਤੇ ਇਸੇ ਨਾਲ ਹੀ ਅਸੀਂ ਜੋ ਵੀ ਬ੍ਰਾਈਡਲ ਕਰਾਂਗੇ, ਅਸੀਂ ਫ੍ਰੀ ਕਰਾਂਗੇ। ਆਪਣੀ ਹੀ ਬੱਚੀਆਂ, ਸਾਡੀਆਂ ਹੀ ਬੀਬੀਆਂ ਤੇ ਭੈਣਾਂ ਹਨ, ਜਿਨ੍ਹਾਂ ਦੇ ਗਰੀਬ ਹੀ ਬੱਚੀਆਂ ਹਨ, ਉਹਨਾਂ ਤੋਂ ਸਿਰਫ ਤੇ ਸਿਰਫ ਅਸੀਂ ਮੇਕਅਪ ਦਾ ਸਮਾਨ ਦਾ ਹੀ ਲਿਆ ਕਰਾਂਗੇ, ਸਿਰਫ ਉਹਨਾਂ ਤੋਂ ਖਰਚਾ ਕੋਈ ਨਹੀਂ ਲਿਆ ਜਾਇਆ ਕਰੂਗਾ। ਹਾਂਜੀ, ਧੰਨਵਾਦ ਜੀ। ਕੋਈ ਗੱਲ ਨਹੀਂ, ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ। ਐਦਾਂ ਹੀ ਅਸੀਂ ਪ੍ਰੋਗਰਾਮ ਕਰਵਾਉਂਦੇ ਰਹੀਏ ਤੇ ਅਸੀਂ ਅੱਗੇ ਤੋਂ ਐਵੇਂ ਹੀ ਸਾਨੂੰ ਹੌਸਲਾ ਦਿੰਦੇ ਰਹੋ ਕਿ ਅਸੀਂ ਇਹੀ ਕੰਮ ਕਰਦੇ ਰਹੀਏ ਕਿ ਅਸੀਂ ਸੱਭਿਆਚਾਰ ਦੇ ਨਾਲ ਜੁੜੇ ਰਹੀਏ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਜੀ ਆਇਆਂ ਦਾ, ਫੇਰ ਤੋਂ ਵੀ ਤੁਹਾਡਾ ਸਾਡੇ ਇੱਥੇ ਸਕੂਲ ਵਿੱਚ ਆਉਣ ਦਾ ਫੇਰ ਤੋਂ ਧੰਨਵਾਦ ਜੀ। ਮੈਂ ਜਸਵਿੰਦਰ ਸਿੰਘ ਦੇ ਘਰੋਂ ਸਿਮਰਨ ਬਿਊਟੀ ਪਾਰਲਰ ਆਪਣੀ ਦੁਕਾਨ ਦੇ ਵਾਸਤੇ ਕਹਿੰਦੀ ਹਾਂ ਕਿ ਅਸੀਂ ਫ੍ਰੀ ਹੀ ਮੇਕਅਪ ਕਰਿਆ ਕਰਾਂਗੇ ਬੱਚਿਆਂ ਦੇ ਵਾਸਤੇ, ਉਹਨਾਂ ਦੇ ਮਤਲਬ ਕਿ ਵਿਆਹ ਸ਼ਾਦੀਆਂ ਵਾਸਤੇ ਜੋ ਵੀ ਹੋਊਗਾ, ਅਸੀਂ ਉਹਨਾਂ ਦਾ ਸਹਿਯੋਗ ਕਰਿਆ ਕਰਨਾ ਆ। ਹਾਂਜੀ, ਸਾਨੂੰ ਇਹੀ ਕਿ ਹੌਸਲਾ ਹੀ ਦੇ ਜਾਇਆ ਕਰੋ। ਧੰਨਵਾਦ ਜੀ।